ਮਸਾਂ ਇੱਕ ਸਾਲ ਦੀ ਹੋਵੇਂਗੀ ਤੂੰ, ਮਾੜੀਆਂ ਜਿਹੀਆਂ ਪੁਲੰਘਾਂ ਹੀ ਪੁੱਟਣ ਲੱਗੀ ਸੀ। ਦੁਪਹਿਰ ਦੇ ਕੋਈ ਦੋ ਵੱਜੇ ਹੋਣੇ ਆ। ਅਸੀਂ ਸਾਰੇ ਖੇਤ ਚਾਹ ਪੀ ਕੇ ਕਪਾਹ ਚੁਗਣ ਤੁਰ ਪਏ ਸੀ, ਪਰ ਤੂੰ ਗੂੜ੍ਹੀ ਨੀਂਦ ਵਿੱਚ ਨਿੰਮਾਂ ਦੀ ਛਾਵੇਂ ਸੁੱਤੀ ਪਈ ਸੀ। ਤੇਰਾ ਪਿਓ ਤੇਰੇ ਤਾਏ ਦੇ ਮੁੰਡਿਆਂ ਨੂੰ ਕਹਿੰਦਾ, ਕੁੜੀ ਸੁੱਤੀ ਪਈ ਐ, ਤੁਸੀਂ ਇਸ ਕੋਲ ਬੈਠ ਜਾਵੋ, ਜਦੋਂ ਉੱਠ ਗਈ ਸਾਨੂੰ ਹਾਕ ਮਾਰ ਦਿਓ ਅਤੇ ਅਸੀਂ ਕਪਾਹ ਦਾ ਰਹਿੰਦਾ ਕਿਆਰਾ ਚੁਗ ਲਈਏ। ਤਾਏ ਦੇ ਮੁੰਡੇ ਤਾਂ ਆਪ ਮਸਾਂ ਦਸ ਬਾਰਾਂ ਸਾਲ ਦੇ ਹੋਣਗੇ। ਅਸੀਂ ਉਹਨਾਂ ਦੇ ਸਹਾਰੇ ਤੈਨੂੰ ਸੁੱਤੀ ਪਈ ਨੂੰ ਛੱਡ ਗਏ। ਆਪਣੀ ਮੋਟਰ ਤੋਂ ਕੋਈ ਦੋ ਕਿੱਲਿਆਂ ਦੀ ਬਾਹੀ ਤੇ ਹੀ ਅਸੀਂ ਕੱਸੀ ਦੇ ਨਾਲ-ਨਾਲ ਕਪਾਹ ਚੁਗ ਰਹੇ ਸੀ। ਫੇਰ ਭਾਈ ਦੋ ਘੰਟਿਆਂ ਬਾਅਦ ਕੱਸੀ ਦੇ ਮੱਥੇ ਨਾਲ ਹੀ ਕਪਾਹ ਵਿੱਚੋਂ ਕੱਸੀ ਦੀ ਭੜੀਂ ਉੱਤੇ ਸਾਨੂੰ ਨਿੱਕੀ ਜਿਹੀ ਕੋਈ ਚੀਜ਼ ਉੱਪਰ ਵੱਲ ਨੂੰ ਚੜ੍ਹਦੀ ਦਿਖੀ, ਕਦੇ ਥੱਲੇ ਨੂੰ ਆ ਜਾਇਆ ਕਰੇ। ਕਪਾਹ ਸੰਘਣੀ ਹੋਣ ਕਰਕੇ ਬਾਹਲਾ ਤਾਂ ਮੈਨੂੰ ਦਿਖਿਆ ਨਾ, ਪਰ ਮੇਰੀ ਨਿਗਾਹ ਉੱਧਰ ਨੂੰ ਹੀ ਜਾਵੇ। ਮੈਂ ਸਾਡੇ ਨਾਲ ਕਪਾਹ ਚੁਗਦੇ ਆਪਣੇ ਸੀਰੀ ਨੂੰ ਕਿਹਾ, ਦੇਖ ਤਾਂ ਸਹੀ ਉੱਧਰ ਕੀ ਆ? ਪੂਲਿਆਂ ਵਿੱਚੋਂ ਕੋਈ ਚੀਜ਼ ਭੜੀਂ ਤੇ ਚੜ੍ਹ ਜਾਂਦੀ ਐ, ਫਿਰ ਥੱਲੇ ਨੂੰ ਡਿੱਗ ਜਾਂਦੀ ਸੀ। ਉਸਨੇ ਮਾੜਾ ਜਿਹਾ ਦੇਖ ਕੇ ਕਿਹਾ, ਚਾਚੀ ਕੋਈ ਕੁੱਤਾ ਹੋਣਾ, ਕੱਸੀ ਵਿੱਚੋਂ ਪਾਣੀ ਪੀਂਦਾ। ਪਰ ਮੇਰਾ ਧਿਆਨ ਉੱਧਰ ਨੂੰ ਹੀ ਸੀ। ਮੈਂ ਨਾਲ-ਨਾਲ ਕਪਾਹ ਚੁਗ ਰਹੀ ਸੀ। ਮੋਟਰ ਤੋਂ ਦੋ ਕਿੱਲਿਆਂ ਵਿੱਚ ਪਹਿਲਾਂ ਅਰਹਰ ਬੀਜੀ ਹੋਈ ਸੀ, ਫਿਰ ਕਪਾਹ। ਗਰਮੀ ਵੀ ਬਾਹਲੀ ਹੋਈ ਸੀ। ਤਪਦੇ ਵਾਹਣ ਵਿੱਚ ਕੰਡੇ, ਭਖੜੇ, ਸੁੰਡੀਆਂ ਅਤੇ ਸੱਪਾਂ ਦੀਆਂ ਖੱਡਾਂ ਵੀ ਸੀ। ਹੋਰ ਜੀਵ ਜੰਤੂ ਵੀ ਬਥੇਰਾ ਹੋਊ। ਫੇਰ ਭਾਈ ਮੈਂ ਤੇਰੇ ਪਿਓ ਨੂੰ ਕਿਹਾ, ਦੇਖ ਤਾਂ ਸਹੀ, ਕੋਈ ਜਵਾਕ ਜਿਹਾ ਲੱਗਦਾ, ਜਿਵੇਂ ਸਿਰ ਤੇ ਲਾਲ ਰਿਬਨ ਬੰਨ੍ਹਿਆ ਹੋਵੇ। ਆਪਣਾ ਸੀਰੀ ਫੇਰ ਪਿੱਛੋਂ ਬੋਲ ਪਿਆ, ਕਹਿੰਦਾ, ਚਾਚੀ ਕੁੱਤੇ ਦੇ ਕੰਨ ਐ। ਪਰ ਮੇਰਾ ਦਿਲ ਫੇਰ ਨਾ ਟਿਕਿਆ। ਤੇਰਾ ਪਿਓ ਮੇਰੇ ਕਹਿਣ ਤੇ ਕਪਾਹ ਦੀਆਂ ਛਟੀਆਂ ਵਿੱਚੋਂ ਹੁੰਦਾ ਹੋਇਆ ਬਹਾਦਰਪੁਰ ਵੱਲੋਂ ਪਾਣੀ ਨਾਲ ਭਰੀ ਹੋਈ ਕੱਸੀ ਵੱਲ ਪੂਲਿਆਂ ਵਿੱਚ ਦੀ ਲੰਘ ਕੇ ਜਦੋਂ ਪਟੜੀ ਤੇ ਗਿਆ ਤਾਂ ਤਾਂ ਤੂੰ ਕੱਸੀ ਦੀ ਭੜੀਂ ਤੇ ਰੁੜ੍ਹਦੀ ਹੋਈ ਪਾਣੀ ਵਿੱਚ ਜਾ ਡਿੱਗੀ। ਮਗਰ ਹੀ ਤੇਰੇ ਪਿਓ ਨੇ ਕੱਸੀ ਵਿੱਚ ਛਾਲ ਮਾਰ ਦਿੱਤੀ ਅਤੇ ਤੈਨੂੰ ਬਾਹਰ ਕੱਢ ਲਿਆ। ਉੱਚੀ ਆਵਾਜ਼ਾਂ ਮਾਰ ਕੇ ਕਿਹਾ, ਇਹ ਤਾਂ ਆਪਣੀ ਕੁੜੀ ਐ, ਹਾਏ ਰੱਬਾ, ਇਹ ਇੱਥੇ ਕਿਵੇਂ ਆ ਗਈ? ਇਹ ਤਾਂ ਦੂਰ ਸੁੱਤੀ ਪਈ ਸੀ। ਜੋ ਸਾਨੂੰ ਲਾਲ ਰੰਗ ਦੇ ਕੰਨ ਦਿਖ ਰਹੇ ਸੀ, ਉਹ ਤੇਰੇ ਸਿਰ ਤੇ ਜੂੜਾ ਕਰਕੇ ਰਿਬਨ ਬੰਨ੍ਹਿਆ ਹੋਇਆ ਸੀ। ਜਦੋਂ ਅਸੀਂ ਤੈਨੂੰ ਦੇਖਿਆ, ਸਾਡੀਆਂ ਤਾਂ ਭਾਜੜਾਂ ਪੈ ਗਈਆਂ। ਅਸੀਂ ਹੈਰਾਨ ਵੀ ਹੋਏ, ਤੂੰ ਐਡੀ ਦੂਰ ਆ ਕਿਵੇਂ ਗਈ? ਕੁਦਰਤ ਨਾਲ ਤੇਰੇ ਕੋਈ ਝਰੀਟ ਵੀ ਨਾ ਲੱਗੀ। ਪਤਾ ਨਹੀਂ ਤੂੰ ਇੰਨਾ ਰੁੜ੍ਹ ਕੇ ਆਈ ਕਿਵੇਂ? ਕਿੰਨਾ ਰੋਈ ਹੋਵੇਂਗੀ, ਕਿੰਨੀ ਪਿਆਸ ਲੱਗੀ ਹੋਣੀ ਐ ਤੈਨੂੰ।
ਮੈਨੂੰ ਲੱਗਦਾ ਜਦੋਂ ਤੈਨੂੰ ਜਾਗ ਆਈ ਹੋਣੀ ਐ, ਤੈਨੂੰ ਹਵਾ ਨਾਲ ਸਾਡੀਆਂ ਆਵਾਜ਼ਾਂ ਸੁਣਦੀਆਂ ਹੋਣਗੀਆਂ, ਤਾਂ ਤੂੰ ਸਾਡੇ ਵੱਲ ਹੀ ਮੂੰਹ ਕਰਕੇ ਰੁੜ੍ਹਦੀ ਹੋਈ ਆ ਗਈ। ਜਿਹੜੇ ਜਵਾਕਾਂ ਨੂੰ ਤੇਰੇ ਕੋਲ ਛੱਡ ਕੇ ਆਏ ਸੀ, ਉਹ ਆਪ ਦੂਰ ਟਿੱਬਿਆਂ 'ਤੇ ਖੇਡਣ ਤੁਰ ਗਏ ਸੀ। ਲੰਮਾ ਹੋਂਕਾ ਭਰ ਕੇ ਕਹਿੰਦੀ, ਕਿੱਥੋਂ ਲੱਭਦੇ ਅਸੀਂ ਤੈਨੂੰ? ਸਾਰੀ ਉਮਰ ਦਾ ਝੋਰਾ ਲੱਗ ਜਾਣਾ ਸੀ ਕਿ ਤੈਨੂੰ ਕੋਈ ਖੇਤਾਂ ਵਿੱਚ ਕੁੱਤਾ ਬਿੱਲਾ ਖਾ ਗਿਆ ਹੋਣਾ ਅਤੇ ਜੇਕਰ ਤੇਰਾ ਪਿਓ ਨਾ ਦੇਖਦਾ ਤਾਂ ਪਾਣੀ ਵਿੱਚ ਡੱਡੂ ਮੱਛੀਆਂ ਖਾ ਜਾਂਦੀਆਂ। ਸਾਰਾ ਪਿੰਡ ਅਤੇ ਰਿਸ਼ਤੇਦਾਰ ਹੈਰਾਨ ਸੀ ਕਿ ਕੋਈ ਜਵਾਕ ਦੋ ਕਿੱਲੇ ਰੁੜ੍ਹ ਕੇ ਕਿਵੇਂ ਆਪਦੇ ਮਾਂ-ਪਿਓ ਵੱਲ ਨੂੰ ਜਾ ਸਕਦਾ ਹੈ। ਰੱਬ ਹੀ ਰੱਖਣਹਾਰ ਸੀ। ਦੇਖ, ਤੂੰ ਆਈ ਵੀ ਜਮਾਂ ਸਾਡੇ ਕੋਲ ਨੂੰ ਅਤੇ ਮੌਤ ਵਿੱਚੋਂ ਬਾਹਰ ਆ ਗਈ। ਆਹ ਦੇਖ ਲੈ, ਹੁਣ ਤੂੰ ਭਰੇ ਪਰਿਵਾਰ ਵਿੱਚ ਬੈਠੀ ਐ। ਹੈਗੀ ਤੂੰ ਹਸਮੁਖ ਹੀ ਸੀ। ਪਾਣੀ ਵਿੱਚੋਂ ਨਿਕਲਦੇ ਸਾਰ ਹੀ ਹੱਸਣ ਲੱਗ ਪਈ ਅਤੇ ਅਸੀਂ ਸਾਰੇ ਰੋ ਰੋ ਕੇ ਕਮਲੇ ਹੋ ਗਏ। ਮੇਰੀ ਮਾਂ ਨੇ ਹੱਸ ਕੇ ਮੇਰੇ ਬਚਪਨ ਦੀ ਸੱਚੀ ਕਹਾਣੀ ਸੁਣਾ ਕੇ ਮੈਨੂੰ ਘੁੱਟ ਕੇ ਗਲ ਨਾਲ ਲਗਾ ਲਿਆ।